ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਕਨੇਡਾ ਦੇ ਮਾੜੇ ਸਿਸਟਮ ਨੇ, ਕਨੇਡਾ ਦੇ ਮਾੜੇ ਮੈਡੀਕਲ ਸਿਸਟਮ ਨੇ ਇੱਕ ਕੁੜੀ ਦੀ ਜਾਨ ਲੈ ਲਈ, ਜਿਹੜੀ ਕੁੜੀ ਡੇਢ ਸਾਲ ਪਹਿਲਾਂ ਸੁਪਨੇ ਲੈ ਕੇ ਆਈ ਸੀ। ਉਹ ਨਾਲ ਉਹਦੇ ਘਰਦਿਆਂ ਦੇ ਵੀ ਸੁਪਨੇ ਜੁੜੇ ਹੋਏ ਸੀਗੇ। ਉਹ ਸੁਪਨੇ ਜਿਹੜੇ ਇਦਾਂ ਜਿਹੜੇ ਚੂਰ-ਚੂਰ ਹੋ ਜਾਣੇ ਸੀ, ਨਾ ਉਸ ਕੁੜੀ ਨੇ ਕਦੇ ਸੋਚਿਆ ਸੀ ਵਿਚਾਰੀ ਨੇ, ਨਾ ਉਹਦੇ ਘਰਦਿਆਂ ਨਾਲ ਸੋਚਿਆ ਸੀਗਾ। ਸੋਨਮ ਯਾਦਵ ਨਾਂ ਦੀ ਕੁੜੀ ਡੇਢ ਸਾਲ ਪਹਿਲਾਂ ਅਲਬਰਟਾ ਦੇ ਵਿੱਚ ਪੜ੍ਹਨ ਆਈ ਸੀ, ਇੱਕ ਕਾਲਜ ਦੇ ਵਿੱਚ ਉੱਥੇ ਪੜ੍ਹ ਰਹੀ ਸੀ, ਮੈਡੀਕਲ ਦੀ ਸਟੂਡੈਂਟ ਸੀਗੀ ਤੇ ਉਹਨੂੰ ਵਿਚਾਰੀ ਨੂੰ ਪੇਟ ਦਰਦ ਰਹਿੰਦਾ ਸੀਗਾ। ਲੋਕਲ ਹਸਪੀਟਲ 'ਚ ਜਾਂਦੀ ਸੀ ਤੇ ਹਸਪੀਟਲ ਵਾਲੇ ਐਡੇ ਨਿਕੰਮੇ ਨਿਕਲੇ, ਪ੍ਰੋਪਰ ਉਹਦਾ ਜਿਹੜਾ ਹੈਗਾ ਚੈੱਕਅਪ ਕੀਤਾ ਨਹੀਂ ਵਿਚਾਰੀ ਦਾ। ਪੇਨ ਕਿਲਰ ਦੇ ਕੇ ਉਹਨੂੰ ਮੋੜ ਦਿੰਦੇ ਸੀਗੇ ਵੀ ਨਹੀਂ, ਐਡੀ ਕੋਈ ਵਰੀ ਵਾਲੀ ਗੱਲ ਹੈ ਨਹੀਂ ਤੇ ਕੋਈ ਸੀਰੀਅਸ ਗੱਲ ਨਹੀਂ। ਉਹ ਵਿਚਾਰੀ ਆਈ ਜਿਹਦਾ ਉਹਦਾ ਟਾਈਮ ਲੰਘਦਾ ਗਿਆ। ਡੇਢ ਕੁ ਮਹੀਨੇ ਤੋਂ ਉਹਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਤੇ ਜਦੋਂ ਐਕਚੁਅਲੀ ਉਹਨੇ ਘਰੇ ਗੱਲ ਕੀਤੀ ਵੀ ਮੇਰੀ ਤਾਂ ਸਿਹਤ ਵਿਗੜ ਰਹੀ ਹੈ, ਵੀ ਇੱਥੇ ਹਸਪੀਟਲ ਵਾਲੇ ਪ੍ਰੋਪਰ ਮੇਰਾ ਇਲਾਜ ਨਹੀਂ ਕਰ ਰਹੇਗੇ, ਵੀ ਤੁਸੀਂ ਕੁਝ ਹੱਲ ਕਰੋ। ਘਰਦਿਆਂ ਨੇ ਵਿਚਾਰਿਆਂ ਨੇ ਉਹਦੀ ਟਿਕਟ ਕਰਤੀ ਉਨੱਤੀ ਮਈ ਦੀ ਤੇ ਉਹਨੇ ਅਲਬਰਟਾ ਤੋਂ ਟੋਰਾਂਟੋ ਆਉਣਾ ਸੀ, ਟੋਰਾਂਟੋ ਤੋਂ ਦਿੱਲੀ ਦੀ ਉਹਦੀ ਫਲਾਈਟ ਸੀਗੀ। ਤੇ ਉਹ ਵਿਚਾਰੀ ਜਦੋਂ ਅਲਬਰਟਾ ਤੋਂ ਟੋਰਾਂਟੋ ਚੱਲੀ ਤੇ ਟੋਰਾਂਟੋ ਪਹੁੰਚ ਗਈ, ਉੱਥੇ ਬਾਰਾਂ ਘੰਟੇ ਦਾ ਲੇਓਵਰ ਸੀਗਾ। ਉੱਥੋਂ ਉਹ ਵਿਚਾਰੀ ਆਪਦੇ ਰਿਸ਼ਤੇਦਾਰਾਂ ਦੇ ਘਰੇ ਚਲੀ ਗਈ ਤੇ ਰਿਸ਼ਤੇਦਾਰਾਂ ਤੋਂ ਘਰੇ ਜਾਣ ਤੋਂ ਬਾਅਦ ਜਦੋਂ ਦੁਬਾਰਾ ਏਅਰਪੋਰਟ ਆਈ ਤੇ ਉੱਥੇ ਵਿਚਾਰੀ ਵਾਸ਼ਰੂਮ ਦੇ ਵਿੱਚ ਬੇਹੋਸ਼ ਹੋ ਗਈ। ਤੇ ਜਦੋਂ ਬੇਹੋਸ਼ ਹੋ ਗਈ ਤੇ ਉਦੋਂ ਬਾਅਦ ਚ ਉਹਦੇ ਜਿਹੜੇ ਘਰ ਦੇ ਪਹੁੰਚੇ, ਉੱਥੇ ਰਿਸ਼ਤੇਦਾਰ ਪਹੁੰਚੇ, ਉਹਨਾਂ ਨੇ ਫਸਟ ਏਡ ਵਗੈਰਾ ਦਿੱਤੀ ਤੇ ਹਸਪੀਟਲ ਲੈ ਕੇ ਗਏ। ਹਸਪੀਟਲ ਵਾਲਿਆਂ ਨੇ ਕਿਹਾ ਤਾਂ ਵੀ ਨਹੀਂ, ਐਡੀ ਕੋਈ ਗੱਲ ਨਹੀਂ, ਵੀ ਤੁਸੀਂ ਟਰੈਵਲ ਕਰ ਸਕਦੇ ਆ। ਤੇ ਜਦੋਂ ਉਹ ਦੁਬਾਰਾ ਟਰੈਵਲ ਕਰਨ ਲੱਗੀ ਤਾਂ ਫਿਰ ਉਹ ਬਾਥਰੂਮ ਦੇ ਵਿੱਚ ਬੇਹੋਸ਼ ਹੋ ਜਾਂਦੀ ਆ ਤੇ ਘੰਟਾ ਵਿਚਾਰੀ ਬੇਹੋਸ਼ ਰਹਿੰਦੀ ਆ ਉੱਥੇ। ਤੇ ਜਦੋਂ ਪੈਰਾਮੈਡੀਕਲ ਸਟਾਫ ਉੱਥੇ ਆਇਆ, ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਦੇ ਵਿੱਚ, ਉਹਦੀ ਹਾਲਤ ਕਾਫੀ ਸੀਰੀਅਸ ਹੋ ਗਈ ਸੀਗੀ। ਤੇ ਜਦੋਂ ਪ੍ਰੋਪਰ ਉੱਥੇ ਡਾਕਟਰਾਂ ਨੇ ਡਾਇਗਨੋਸ ਕੀਤਾ ਤਾਂ ਉਹ ਪਤਾ ਲੱਗਾ ਜਿਹੜੇ ਹੈਗੇ ਆ ਅੰਤੜੀਆਂ ਦੇ ਵਿੱਚ ਜਿਹੜਾ ਹੈਗਾ ਟਿਊਮਰ ਸੀਗਾ ਤੇ ਉਹ ਟਿਊਮਰ ਫਟ ਗਿਆ। ਟਿਊਮਰ ਫਟਣ ਨਾਲ ਕੀ ਹੋਇਆ, ਉਹਦੇ ਜਿੰਨੇ ਵੀ ਆਰਗਨ ਸੀਗੇ ਵਿਚਾਰੀ ਕੁੜੀ ਦੇ, ਉਹ ਸਾਰੇ ਫੇਲ ਹੋ ਗਏ, ਦਿਮਾਗ ਵੀ ਆਲਮੋਸਟ ਡੈੱਡ ਹੋ ਗਿਆ ਸੀਗਾ। ਤੇ ਉਹਨੂੰ ਫਸਟ ਏਡ ਦਿੱਤੀ ਗਈ, ਪਰ ਅਖੀਰ ਦੇ ਵਿੱਚ ਉਹ ਵਿਚਾਰੀ ਬਚ ਨਹੀਂ ਸਕੀਗੀ ਤੇ ਕਿਉਂਕਿ ਸਾਰੀ ਬਾਡੀ ਜਿਹੜੀ ਹੈਗੀ ਉਹਦੀ ਕੰਮ ਛੱਡ ਗਈ ਸੀ। ਤੇ ਜਿਹਨੇ ਵਿਚਾਰੀ ਨੇ ਕੁਝ ਘੰਟੇ ਹੋਰ ਉਹ ਸ਼ਾਇਦ ਕਹਿ ਲਓ ਵੀ ਬਚ ਜਾਂਦੀ ਜੇ ਪ੍ਰੋਪਰ ਉਹਨੂੰ ਟਰੀਟਮੈਂਟ ਮਿਲ ਜਾਂਦਾ, ਆਪਦੇ ਇੰਡੀਆ ਆਪਦੇ ਮਾਪਿਓ ਕੋਲੇ ਪਹੁੰਚ ਜਾਂਦੀ, ਉੱਥੇ ਉਹਦਾ ਇਲਾਜ ਹੋ ਜਾਣਾ ਸੀ। ਪਰ ਉਹਦੀ ਜਾਨ ਕਿਸ ਵਜ੍ਹਾ ਕਰਕੇ ਗਈ? ਕਨੇਡਾ ਦੇ ਮਾੜੀ ਮੈਡੀਕਲ ਸਿਸਟਮ, ਮਾੜੇ ਮੈਡੀਕਲ ਸਿਸਟਮ ਨੇ ਵੀ ਇੰਨਾ ਉਹਨਾਂ ਨੇ ਡਾਕਟਰਾਂ ਨੇ ਜ਼ਰੂਰੀ ਨਹੀਂ ਸਮਝਿਆ ਵੀ ਕੁੜੀ ਵਾਰ-ਵਾਰ ਹਸਪੀਟਲ ਆ ਰਹੀ ਆ, ਵੀ ਇਹਨੂੰ ਕੋਈ ਸੀਰੀਅਸ ਪ੍ਰੋਬਲਮ ਹੈਗੀ ਆ। ਜਦੋਂ ਉਹਦੇ ਆਖਰੀ ਸਾਹ ਸੀਗੇ, ਉਦੋਂ ਉਹਨਾਂ ਨੇ ਡਾਇਗਨੋਜ਼ ਕਰ ਵੀ ਲਿਆ ਵੀ ਇਹਦੇ ਟਿਊਮਰ ਸੀਗਾ, ਟਿਊਮਰ ਫਟ ਗਿਆ। ਤੇ ਪਹਿਲਾਂ ਹੀ ਤੁਸੀਂ ਡਾਇਗਨੋਜ਼ ਕਰ ਲੈਂਦੇ, ਵਿਚਾਰੀ ਦੀ ਜਾਨ ਬਚ ਜਾਂਦੀ। ਕਿੰਨੇ ਉਹਦੇ ਘਰ ਦੇ ਪੈਸੇ ਲਾ ਕੇ, ਕਿੰਨੇ ਸੁਪਨੇ ਸਜੋ ਕੇ ਉਹਨੂੰ ਭੇਜਿਆ ਸੀਗਾ, ਵਿਚਾਰੀ ਦੇ ਸੁਪਨੇ ਚੂਰ-ਚੂਰ ਹੋ ਗਏ। ਨਾਲੇ ਉਹ ਕੁੜੀ ਦੀ ਵਿਚਾਰੀ ਦੀ ਸਾਰੀ ਤੇਈ ਸਾਲਾਂ ਦੀ ਕੁੜੀ ਸੀ, ਉਹਦੀ ਜਾਨ ਵੀ ਨਹੀਂ ਬਚ ਸਕੀ। ਤੇ ਮੈਂ ਉਹਨਾਂ ਬੰਦਿਆਂ ਨੂੰ ਸਵਾਲ ਪੁੱਛਣਾ ਚਾਹਣਾ ਵੀ ਜਿਹੜੇ ਬੰਦੇ ਦੁਹਾਈ ਦਿੰਦੇ ਰਹਿੰਦੇ ਆ ਵੀ ਕਨੇਡਾ ਦਾ ਮੈਡੀਕਲ ਸਿਸਟਮ ਬਹੁਤ ਘੈਂਟ ਆ ਜੀ, ਉੱਥੇ ਤਾਂ ਫ੍ਰੀ ਇਲਾਜ ਆ, ਆਹ ਦੇਖ ਲਓ ਇਦਾਂ ਦਾ ਫ੍ਰੀ ਇਲਾਜ ਹੁੰਦਾ। ਜਿਹੜੇ ਫ੍ਰੀ ਇਲਾਜ ਵਾਲੇ ਹਸਪੀਟਲ ਆ, ਇਦਾਂ ਟਰੀਟਮੈਂਟ ਕਰਦੇ ਆ। ਤੇ ਹੁਣ ਵਿਚਾਰੇ ਉਹ ਕੁੜੀ ਦੀ ਜਿਹੜੀ ਡੈੱਡ ਬੋਡੀ ਲਿਆਉਣ ਵਾਸਤੇ ਫੰਡ ਗੋ ਫੰਡ ਰੇਜ਼ ਕੀਤਾ ਗਿਆ, ਪੈਂਤੀ ਹਜ਼ਾਰ ਡਾਲਰ ਦਾ ਐਸਟੀਮੇਟ ਹੈ। ਹੁਣ ਤੱਕ ਸਤਾਈ ਹਜ਼ਾਰ ਡਾਲਰ ਜਿਹੜਾ ਹੈਗਾ ਉਹਨੂੰ ਇਕੱਠਾ ਹੋ ਚੁੱਕਿਆ ਹੈਗਾ। ਤੇ ਚਲੋ ਜਿਹਦੇ ਕੋਲੋਂ ਜਿੰਨਾ ਵੀ ਸਰਦਾ ਉਹਦੀ ਕੁੜੀ ਦੀ ਹੈਲਪ ਕੀਤੀ ਜਾਵੇ। ਮੈਂ ਉਹ ਜਿਹੜਾ ਗੋ ਫੰਡ ਦਾ ਲਿੰਕ ਹੈ ਉਹ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਸ਼ੇਅਰ ਕਰ ਦਿੰਦਾ। ਜਿੰਨਾ ਵੀ ਹੋ ਸਕੇ ਤਿਲ ਫੁੱਲ, ਜਿੰਨਾ ਵੀ ਕੋਈ ਜਿਹਦੀ ਪਹੁੰਚ ਹੈਗੀ ਹੈ, ਇੱਕ ਡਾਲਰ, ਦੋ ਡਾਲਰ ਤੇ ਪੰਜ ਡਾਲਰ, ਦਸ ਡਾਲਰ ਜ਼ਰੂਰ ਕਰਿਓ। ਮੇਰੇ ਤੋਂ ਵੀ ਜਿੰਨਾ ਹੋ ਸਕਿਆ ਮੈਂ ਕਰੂੰਗਾ। ਤੇ ਆਪਾਂ ਉਹਦੀ ਡੈੱਡ ਬੋਡੀ ਵਿਚਾਰੀ ਕੁੜੀ ਦੀ ਇੰਡੀਆ ਉਹਦੇ ਮਾਪਿਓ ਕੋਲੇ ਪਹੁੰਚਾਈਏ। ਤੇ ਆਪਾਂ ਨੂੰ ਇੱਕ ਸੇਧ ਵੀ ਮਿਲਦੀ ਆ ਵੀ ਆਪਦੇ ਜਿਹੜੇ ਬੱਚੇ ਆ ਤੁਹਾਡੇ ਉੱਥੇ ਕੈਨੇਡਾ ਵਗੈਰਾ ਰਹਿ ਰਹੇ ਆ, ਜੇ ਉਹਨਾਂ ਦੀ ਕਿਸੇ ਦੀ ਸਿਹਤ ਢਿੱਲੀ ਆ ਜਾਂ ਬਿਮਾਰ ਚੱਲਦੇ ਆ, ਤਾਂ ਉਹਨਾਂ ਨੂੰ ਕਹੋ ਵੀ ਆਪਦਾ ਪ੍ਰੋਪਰ ਟਰੀਟਮੈਂਟ ਲੈਣ। ਉਹ ਕਈ ਵਾਰੀ ਕੋਈ ਉੱਦਾਂ ਦੀ ਗੱਲ ਹੁੰਦੀ ਆ, ਕੋਈ ਉੱਦਾਂ ਦੀ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦੀ ਲੋੜ ਹੁੰਦੀ ਹੈ, ਉਹ ਉਹਨਾਂ ਨੂੰ ਮਿਲਦੀ ਨਹੀਂ ਤੇ ਉਹ ਹੌਲੀ ਹੌਲੀ ਜਿਹੜਾ ਕੰਮ ਵੱਧਦਾ ਵੱਧਦਾ ਵੱਧ ਜਾਂਦਾ। ਇਸ ਕਰਕੇ ਜ਼ਰੂਰ ਆਪਦੇ ਬੱਚਿਆਂ ਦਾ ਧਿਆਨ ਰੱਖੋ। ਉਹ ਵੀ ਕੁੜੀ ਨੇ ਵਿਚਾਰੀ ਨੇ ਉਦੋਂ ਦੱਸਿਆ ਜਦੋਂ ਉਹਨੂੰ ਬਹੁਤ ਜ਼ਿਆਦਾ ਤਕਲੀਫ ਹੋਣ ਲੱਗ ਗਈ। ਜੇ ਸ਼ਾਇਦ ਪਹਿਲਾਂ ਗੱਲ ਕਰ ਲੈਂਦੀ ਆਪਦੇ ਘਰਦਿਆਂ ਨਾਲ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਘਰ ਦੇ ਇੰਨੇ ਕਹਿ ਲਓ ਵੀ ਅਣਗਹਿਲੀ ਕਰਨਗੇ ਵੀ ਆਪਦੇ ਬੱਚੇ ਦੀ ਸਿਹਤ ਖਰਾਬ ਹੋਵੇ ਤੇ ਉਹਨੂੰ ਨਾ ਬੁਲਾਉਣਗੇ। ਉਹਨੂੰ ਜ਼ਰੂਰ ਬੁਲਾ ਲੈਣਾ ਸੀ, ਪਰ ਉਹਨੇ ਦੱਸਿਆ ਵਿਚਾਰੀ ਨੇ ਐਂਡ ਤੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਹਸਪੀਟਲ ਦੀ ਹੈ ਨਲਾਇਕੀ, ਬਹੁਤ ਵੱਡੀ ਨਲਾਇਕੀ ਆ ਵੀ ਉਹਨਾਂ ਨੇ ਸੀਰੀਅਸ ਨਹੀਂ ਲਿਆ, ਵਿਚਾਰੀ ਕੁੜੀ ਦੀ ਜਾਨ ਬਚ ਸਕਦੀ ਸੀ। ਹੁਣ ਉੱਥੇ ਜਿਹੜੇ ਹੈਗੇ ਆ, ਉੱਥੋਂ ਦੇ ਜਿਹੜੇ ਮੁੰਡੇ ਕੋਈ ਮੁੰਡੇ ਕੁੜੀਆਂ ਕੰਮ ਕਰਦੇ ਆ, ਐਨ ਜੀ ਓ 'ਚ ਕੰਮ ਕਰਦੇ ਆ ਜਾਂ ਪੰਜਾਬੀ ਕਮਿਊਨਿਟੀ ਨੂੰ ਸਪੋਰਟ ਕਰਦੇ ਆ, ਉਹਨਾਂ ਨੇ ਕਿਹਾ ਵੀ ਅਸੀਂ ਹੁਣ ਇੱਕ ਕਾਨੂੰਨ ਚੰਗਾ ਵਕੀਲ ਕਰਕੇ ਨਾ ਇਸ ਹਸਪੀਟਲ ਤੇ ਅਸੀਂ ਕੇਸ ਠੋਕਾਂਗੇ, ਜਿਹੜਾ ਵੀ ਮੁਆਵਜ਼ਾ ਮਿਲੂਗਾ ਇਸ ਕੇਸ ਤੋਂ ਬਾਅਦ ਅਸੀਂ ਉਹਦੇ ਮਾਪਿਓ ਨੂੰ ਜ਼ਰੂਰ ਦੇਵਾਂਗੇ। ਤੇ ਆਪਾਂ ਸਾਰਿਆਂ ਨੇ ਰਲ ਕੇ ਜਿਹੜੀ ਉਹ ਲੜਾਈ ਜਿਹੜੀ ਹਸਪੀਟਲ ਦੇ ਖਿਲਾਫ ਵਿੱਢੀ ਜਾਊਗੀ, ਉਹਦੇ ਵਿੱਚ ਆਪਾਂ ਸਾਥ ਦੇਣਾ। ਸਤਿ ਸ਼੍ਰੀ ਅਕਾਲ।